ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਟ੍ਰੇਨ ਯੂਨੀਅਨ ਦੇ ਸੱਦੇ ਤੇ 16 ਨੂੰ ਭਾਰਤ ਬੰਦ ਨੂੰ ਸਫਲ ਬਣਾਉਣ ਲਈ ਲੋਹੀਆਂ ਖਾਸ ਦੇ ਦਸ਼ਮੇਸ਼ ਪਾਰਕ ਵਿੱਚ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਵੱਖ-ਵੱਖ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਬੀਜੇਪੀ ਸਰਕਾਰ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੇ ਕਾਲੇ ਕਾਨੂੰਨ ਬਣਾ ਕੇ ਲੋਕ ਵਿਰੋਧੀ ਸਾਬਤ ਹੋਈ ਹੈ, ਜਿਸ ਦੇ ਵਿਰੋਧ ਵਿੱਚ ਲੋਹੀਆਂ ਸ਼ਹਿਰ ਨੂੰ ਤੇ ਪੇਂਡੂ ਇਲਾਕਿਆਂ ਦੇ ਲੋਕਾਂ ਨੂੰ ਅਪੀਲ ਕੀਤੀ ਕਿ 16 ਤਰੀਕ ਨੂੰ ਮੁਕੰਮਲ ਬੰਦ ਨੂੰ ਸਫਲ ਬਣਾਉਣ ਵਿੱਚ ਲੋਹੀਆਂ ਸ਼ਹਿਰ ਦੇ ਟੀ ਪੁਆਇੰਟ ਤੇ 4 ਵਜੇ ਤੱਕ ਲਾਇਆ ਜਾ ਰਿਹਾ ਮੋਰਚੇ ਨੂੰ ਸਫਲ ਬਣਾਇਆ ਜਾਵੇ। ਇਸ ਵਿੱਚ ਹੋਰਾਂ ਤੋਂ ਇਲਾਵਾ ਚਮਨ ਲਾਲ ਲੋਹੀਆ, ਗੁਰਚਰਨ ਅਟਵਾਲ, ਜਸਕਰਨ ਕੰਗ, ਸੋਨੂ ਅਰੋੜਾ। ਲੋਹੀਆਂ ਤੋਂ ਰਾਜੀਵ ਕੁਮਾਰ ਬੱਬੂ ਦੀ ਵਿਸ਼ੇਸ਼ ਰਿਪੋਰਟ।
ਅੱਜ ਐਸਕੇਐਮ ਵੱਲੋਂ ਜਿਹੜੀ ਕਾਲ ਆ 16 ਫਰਵਰੀ 2024 ਨੂੰ ਭਾਰਤ ਬੰਦ ਦੀ, ਉਸ ਦੇ ਸੰਬੰਧ ਵਿੱਚ ਅੱਜ ਪੰਜ ਜਥੇਬੰਦੀਆਂ ਇਕੱਠੇ ਹੋ ਕੇ ਇਹ ਫੈਸਲਾ ਲਿਆ ਗਿਆ ਵੀ ਜਿਹੜੀ 16 ਦੀ ਕਾਲ ਉਸ ਨੂੰ ਕਾਮਯਾਬ ਬਣਾਇਆ ਜਾਵੇ, ਜਿਸ ਵਿੱਚ ਲੋਹੀਆਂ ਦੇ ਵਿੱਚ ਮਾਰਚ ਕਰਕੇ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਵੀ ਇਸ ਜਿਹੜਾ ਮੋਰਚੇ ਦਾ ਸਹਿਯੋਗ ਕੀਤਾ ਜਾਵੇ ਤੇ ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਪਿੰਡ ਲੈਵਲ ਤੇ ਹਰ ਇੱਕ ਜਿਹੜਾ ਵਾ ਮਜ਼ਦੂਰ ਵਾ, ਚਾਹੇ ਉਹ ਡਰਾਈਵਰ ਆ, ਜਿਸ ਦੇਸ਼ ਦੇ ਵਿਰੁੱਧ ਇਹ ਕਾਨੂੰਨ ਬਣੇ ਆ, ਉਹਨਾਂ ਸਾਰਿਆਂ ਨੂੰ ਗਾਈਡ ਕਰਕੇ ਇਸ ਮੋਰਚੇ 'ਚ ਸ਼ਾਮਲ ਕੀਤਾ ਜਾਣ ਵਾਸਤੇ ਅੱਜ ਦੀ ਜਿਹੜੀ ਮੀਟਿੰਗ।
ਅੱਜ ਅਸੀਂ ਤਕਰੀਬਨ ਜਿਹੜਾ ਪੰਜ ਜਿਹੜੀਆਂ ਯੂਨੀਅਨ ਹੈ, ਉਹ ਜਿਹੜੀਆਂ ਅੱਜ ਦਸ਼ਮੇਸ਼ ਪਾਰਕ ਲੋਹੀਆਂ ਵਿੱਚ ਇਕੱਠੇ ਹੋਏ ਆ, ਪਰ ਸਾਡਾ ਜਿਹੜਾ ਸੰਪਰਕ ਉਹ 8-10 ਯੂਨੀਅਨ ਜਿਹੜੀਆਂ ਸਾਰਿਆਂ ਦੇ ਨਾਲ ਚੱਲ ਰਿਹਾ, ਪਰ ਉਹ ਕਿਸੇ ਕਾਰਨ ਕਾਰਨ ਜਿਹੜਾ ਉਹ ਇੱਥੇ ਨਹੀਂ ਪਹੁੰਚ ਸਕੇ। ਉਹਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਟ੍ਰੇਨ ਯੂਨੀਅਨ ਜਿੰਨੀਆਂ ਵੀ ਹੈਗੀਆਂ, ਉਹਨਾਂ ਸਾਰਿਆਂ ਦੀ ਇੱਕ ਕਾਲ ਆ ਜੀ, 16 ਤਰੀਕ ਨੂੰ ਪੂਰਾ ਭਾਰਤ ਜਿਹੜਾ ਉਹ ਮੁਕੰਮਲ 4 ਵਜੇ ਤੱਕ ਜਿਹੜਾ ਉਹਨੂੰ ਬੰਦ ਕੀਤਾ ਜਾਣਾ। ਉਹਦੀ ਕੜੀ ਵਜੋਂ ਅੱਜ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਆ ਸਕੀਆਂ, ਉਹਨਾਂ ਨਾਲ ਵੀ ਫੋਨ ਤੇ ਤਾਲਮੇਲ ਕਰਕੇ ਸਾਨੂੰ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਉਹਦੇ ਵਿੱਚ ਹੁੰਗਾਰਾ ਭਰਿਆ ਕਿ ਅਸੀਂ ਆਪਣੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਹਾਡੇ ਪ੍ਰੋਗਰਾਮ ਨੂੰ, ਲੋਹੀਆਂ ਸ਼ਹਿਰ ਨੂੰ ਮੁਕੰਮਲ ਬੰਦ ਕਰਨ ਦੇ ਵਿੱਚ ਜਿਹੜਾ ਸਾਥ ਦੇਵਾਂਗੇ। ਇਸ ਲਈ ਅਸੀਂ ਤੁਹਾਡੇ ਚੈਨਲ ਰਾਹੀਂ ਵੀ ਜਿਹੜਾ ਅਪੀਲ ਕਰਦੇ ਹਾਂ, ਸ਼ਹਿਰ ਦੇ ਵਪਾਰ ਮੰਡਲ ਨਾਲ ਵੀ ਸਾਡੀ ਜਿਹੜੀ ਗੱਲ ਚੱਲ ਰਹੀ ਆ, ਉਹਨਾਂ ਨਾਲ ਵੀ ਸਵੇਰੇ 9 ਵਜੇ ਮੀਟਿੰਗ ਆ, ਟਰੱਕ ਯੂਨੀਅਨ ਵਾਲਿਆਂ ਨਾਲ ਗੱਲ ਚੱਲ ਰਹੀ ਆ, ਉਹਨਾਂ ਨੇ ਵੀ ਸਾਨੂੰ ਹਾਂ ਦਾ ਜਿਹੜਾ ਨਾਅਰਾ ਮਾਰਿਆ। ਬਾਕੀ ਉਸ ਤੋਂ ਬਾਅਦ ਜਿਹੜੀਆਂ ਹਾਥੀ ਯੂਨੀਅਨ ਆ, ਜਿੰਨੇ ਸਟੈਂਡ ਆ, ਉਹ ਸਾਰੇ ਸਾਡੇ ਨਾਲ ਜਿਹੜੇ ਇਸ ਟਾਈਮ ਸ਼ਾਮਲ ਆ। ਮਜ਼ਦੂਰਾਂ ਦੀਆਂ ਸਾਰੀਆਂ ਧਿਰਾਂ ਸ਼ਾਮਲ ਆ, ਕਿਸਾਨਾਂ ਦੀਆਂ ਸਾਰੀਆਂ ਧਿਰਾਂ ਸ਼ਾਮਲ ਆ। ਅਸੀਂ ਜਿਹੜੀਆਂ ਧਿਰਾਂ ਕੋਈ ਰਹਿ ਗਈਆਂ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਕੇ 16 ਤਰੀਕ ਨੂੰ ਮੁਕੰਮਲ ਜਿਹੜਾ ਲੋਹੀਆਂ ਟੀ ਪੁਆਇੰਟ ਆ, ਉਹਨੂੰ ਜਿਹੜਾ ਮੁਕੰਮਲ ਜਿਹੜਾ ਉਹ ਅਸੀਂ ਬੰਦ ਕਰਾਂਗੇ। ਸਵੇਰ ਤੋਂ ਲੈ ਕੇ 4 ਵਜੇ ਤੱਕ ਜਿਹੜਾ ਉੱਥੇ ਜਾਮ ਲੱਗੇਗਾ।
ਹਾਂ।